ਪੰਜਾਬ ਸਾਰਾ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਔਰ ਇਸ ਮਾਰ ਦੇ ਤਹਿਤ ਕਿਸਾਨ ਯੂਨੀਅਨਸ ਆਪਣੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਹੜ੍ਹ ਪ੍ਰਭਾਵਿਤ ਏਰੀਆ ਦੇ ਲੋਕਾਂ ਨੂੰ ਬਣਦਾ ਮੁਆਵਜ਼ਾ ਦੇਣ ਦੇ ਲਈ ਆਪਣਾ ਮੰਗ ਪੱਤਰ ਦੇਣ ਲਈ ਅੱਜ DC Amritsar ਦੇ ਆਫਿਸ ਤੇ ਪਹੁੰਚੇ ਨੇ। ਇੱਥੇ ਧਰਨਾ ਵੀ ਲਗਾਇਆ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹ ਧਰਨਾ ਲਗਾਇਆ ਗਿਆ ਸੀਗਾ ਔਰ ਇਹ ਧਰਨਾ ਥੋੜਾ ਜਿਹਾ ਅਗਰੈਸਿਵ ਵੀ ਹੋ ਗਿਆ। ਕੀ ਕਾਰਨ ਸੀਗਾ, ਤੁਹਾਡੀ ਮੰਗ ਸੀਗੀ? ਕਿਉਂਕਿ ਇਸ ਵੇਲੇ ਤਾਂ ਅਸੀਂ ਲੋਕ ਜੂਝ ਰਹੇ ਹਾਂ, ਲੋਕਾਂ ਦੀ ਮਦਦ ਕਰਨ ਦੇ ਲਈ ਰਾਹਤ ਸਮੱਗਰੀਆਂ ਪਹੁੰਚਾ ਰਹੇ ਹਾਂ, ਮਗਰ ਤੁਹਾਡੇ ਵੱਲੋਂ ਅਗਰੈਸਿਵ ਕਿਉਂ ਹੋ ਗਏ? ਕਿਆ ਤੁਹਾਨੂੰ ਪੁਲਿਸ ਨੇ ਤੰਗ ਕੁਝ ਕਰਤਾ ਸੀ, ਪਰੇਸ਼ਾਨ ਕਰਤਾ ਸੀਗਾ ਕਿ ਥੋੜਾ ਜਿਹਾ ਦਰਵਾਜ਼ੇ ਵੀ ਤੋੜਨੇ ਪੈ ਗਏ ਤੁਹਾਨੂੰ?
ਮੈਂ ਬਘੇਲ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰੈਸ ਸਕੱਤਰ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੂਬੇ ਪੱਧਰ ਦੇ ਉੱਤੇ ਸਾਰੇ 23 ਜ਼ਿਲ੍ਹਿਆਂ ਦੇ ਅੰਦਰ ਅੱਜ ਡੀਸੀਆਂ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਸੀ। ਉਹਦੇ ਵਿੱਚ ਮੰਗ ਪੱਤਰ 'ਚ ਸਾਡੀਆਂ ਜਿਹੜੀਆਂ ਮੰਗਾਂ ਸੀ ਕਿ ਜਿਹੜੇ ਅਸੀਂ ਲਗਾਤਾਰ ਅਸੀਂ ਉਸ ਇਲਾਕੇ ਦੇ ਅਫੈਕਟਡ ਲੋਕ ਆ ਜਿਨ੍ਹਾਂ ਦੇ ਘਰਾਂ 'ਚ ਪਾਣੀ ਆ, ਤੇ ਅਸੀਂ ਉੱਥੋਂ ਪਾਣੀ ਦੇ ਵਿੱਚੋਂ ਲੰਘ ਕੇ DC ਸਾਹਿਬ ਨੂੰ ਆਪਣੀ ਸਮੱਸਿਆ ਦੱਸਣ ਵਾਸਤੇ ਆਏ ਸੀ ਕਿ ਅਸੀਂ ਲਗਾਤਾਰਤਾ ਦੇ ਵਿੱਚ ਲੋਕਾਂ ਦੇ ਵਿੱਚ ਲੰਗਰ ਲੈ ਕੇ ਜਾ ਰਹੇ ਹਾਂ, ਤੂੜੀ ਲੈ ਕੇ ਜਾ ਰਹੇ ਹਾਂ, ਚਾਰਾ ਲੈ ਕੇ ਜਾ ਰਹੇ ਹਾਂ, ਦਵਾਈਆਂ ਲੈ ਕੇ ਜਾ ਰਹੇ ਹਾਂ, ਲੋਕਾਂ ਦੀਆਂ ਲੋੜਾਂ ਪੂਰੀਆਂ ਕਰ ਰਹੇ ਹਾਂ। ਪਰ ਅਸੀਂ ਚਾਹੁੰਦੇ ਕਿ ਮੰਗ ਪੱਤਰ ਸਾਡਾ ਸੀ ਕਿ ਜਿਹੜੀਆਂ ਲੋਕਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਨੇ, ਉਹ ਅਸੀਂ ਸਮਾਜ ਸੇਵੀ ਜਥੇਬੰਦੀਆਂ ਨਹੀਂ ਭਰਪਾਈ ਕਰ ਸਕਦੀਆਂ। ਉਹ ਸਾਡੀ ਮੰਗ ਸੀ ਸਰਕਾਰ ਤੋਂ ਕਿ ਜਿਹੜੇ ਸਾਡੀਆਂ ਫਸਲਾਂ ਖਰਾਬ ਹੋਈਆਂ, ਉਹ 70,000 ਰੁਪਇਆ ਕਿੱਲੇ ਦਾ ਮੁਆਵਜ਼ਾ ਦਿੱਤਾ ਜਾਵੇ। ਜਿਹੜੇ ਸਾਡੇ ਘਰ ਨੁਕਸਾਨੇ ਗਏ, ਉਹਨਾਂ ਦੀ ਭਰਪਾਈ ਕੀਤੀ ਜਾਵੇ। ਜਿਹੜਾ ਘਰਾਂ 'ਚ ਸਮਾਨ ਨੁਕਸਾਨਿਆ ਗਿਆ, ਉਹਦੀ ਭਰਪਾਈ ਕੀਤੀ ਜਾਵੇ। ਨਾਲ ਜਿਹੜੇ ਸਾਡੇ ਪਸ਼ੂ ਰੁੜ ਗਏ, ਉਹਨਾਂ ਦਾ ਭਰਪਾਈ ਕੀਤੀ ਜਾਵੇ ਤੇ ਜਿਹੜੇ ਸਾਡੇ ਕਿਸਾਨ ਰੁੜ ਗਏ ਪਾਣੀ 'ਚ, ਉਹਨਾਂ ਦੇ ਪਰਿਵਾਰਾਂ ਨੂੰ ਇੱਕ ਜੀ ਨੂੰ ਨੌਕਰੀ ਤੇ ਕੰਪਨਸੇਸ਼ਨ ਤੇ ਮੁਆਵਜ਼ਾ ਦਿੱਤਾ ਜਾਵੇ। ਤੇ ਨਾਲ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਨ ਆਏ ਸੀ ਕਿ ਜਿਹੜਾ ਲੋਕਾਂ ਨੇ ਕਰਜ਼ਾ ਚੁੱਕ ਕੇ ਲਿਮਟਾਂ ਦੇ ਉੱਤੇ ਬੈਂਕਾਂ ਤੋਂ ਜਿਹੜਾ ਆਪਣੀ ਫਸਲ ਨੂੰ ਤਿਆਰ ਕੀਤਾ ਸੀ, ਉਹਦਾ ਤੁਰੰਤ ਜਿਹੜਾ ਵਿਆਜ ਕਰ ਜਿਹੜਾ ਬੰਦ ਆ, ਉਹ ਬੰਦ ਕੀਤਾ ਜਾਵੇ। ਤੇ ਇਹ ਲਗਾਤਾਰਤਾ ਦੇ ਵਿੱਚ ਅਸੀਂ ਇੱਥੇ ਧਰਨਾ ਦੇ ਰਹੇ ਸੀ ਤੇ ਅਸੀਂ ਪ੍ਰਸ਼ਾਸਨ ਨੂੰ ਅਪੀਲਾਂ ਕਰ ਰਹੇ ਸੀ, ਪਰ ਪ੍ਰਸ਼ਾਸਨ ਦੀ ਆਪਣੀ ਮਿਸਅੰਡਰਸਟੈਂਡਿੰਗ ਜਿਹਦੇ ਕਰਕੇ ਮਤਲਬ ਵੀ ਪ੍ਰਸ਼ਾਸਨ ਇੱਥੇ ਠੀਕ ਸਮੇਂ ਸਿਰ ਨਹੀਂ ਪਹੁੰਚਿਆ।
ਤੁਸੀਂ ਧਰਨਾ ਲਾਇਆ ਸੀਗਾ ਕਿ ਇਹ ਮੰਗਾਂ ਨੂੰ ਲੈ ਕੇ, ਪਰ ਇਸ ਵੇਲੇ ਸਾਰਾ ਪੰਜਾਬ ਰੋਟੀ ਪਾਣੀ ਤੋਂ ਔਤਰ ਹੋਇਆ, ਕਿਉਂਕਿ ਬੇਸਿਕ ਜ਼ਰੂਰਤ ਰੋਟੀ ਪਾਣੀ ਦੀ ਹੈ, ਜਾਨਾਂ ਬਚਾਉਣ ਦੀ ਲੋੜ ਹੈ। ਉਹ ਸਾਰੀ ਦੁਨੀਆ ਦੇ ਵਿੱਚ ਜਿੰਨੇ ਪੰਜਾਬ ਵਾਸੀ ਨੇ, ਹਰਿਆਣਾ ਇਹ ਸੂਬੇ ਦੇ ਨਾਲ ਦੇ ਜਿੰਨੇ ਵੀ ਲੋਕ ਨੇ, ਮਦਦ ਕਰਦੇ ਪਏ ਨੇ। ਇਸ ਵੇਲੇ ਪ੍ਰਸ਼ਾਸਨ ਵੀ ਖੁਦ ਲੱਗਾ ਹੋਇਆ ਹੈ, ਜਗ੍ਹਾ ਜਗ੍ਹਾ ਜਾ ਰਿਹਾ। ਹਜੇ ਤਾਂ ਵੇਲਾ ਹੀ ਨਹੀਂ ਹੈਗਾ ਕਿ ਅਸੀਂ ਆਪਣਾ ਮਕਾਨ ਵਿਖਾਈਏ, ਆਪਣੀ ਜ਼ਮੀਨ ਦਿਖਾਈਏ। ਜ਼ਮੀਨ ਤਾਂ ਸਾਰੀ ਪਾਣੀ 'ਚ ਡੁੱਬੀ ਪਈ ਹੈ। ਸਾਨੂੰ ਤੇ ਆਪ ਨੂੰ ਯਕੀਨ ਨਹੀਂ ਪਤਾ ਕਿ ਇਹ ਮੇਰੀ ਜ਼ਮੀਨ ਹੈ ਜਾਂ ਇਹਨਾਂ ਦੀ ਜ਼ਮੀਨ ਹੈ।
ਸਰ, ਸਾਡੀ ਮੰਗ ਸੀ ਕਿ ਜਿਹੜੇ DC ਸਾਹਿਬ, MLA ਸਾਹਿਬ ਅੱਜ ਹੜ੍ਹ ਆਉਣ ਤੋਂ ਬਾਅਦ ਲੋਕਾਂ ਦੇ ਘਰਾਂ ਦੇ ਵਿੱਚ ਮਤਲਬ ਕਿ ਪਜਾਮੇ ਚੁੱਕ ਕੇ ਭੱਜੇ ਫਿਰਦੇ ਆ, ਉਹਨਾਂ ਦੀ ਜ਼ਿੰਮੇਵਾਰੀ ਉੱਥੇ ਲੰਗਰ ਵਰਤਾਉਣ ਦੀ ਨਹੀਂ ਆ। ਉਹਨਾਂ ਦੀ ਜ਼ਿੰਮੇਵਾਰੀ ਇਹ ਬਣਦੀ ਸੀ ਕਿ ਹੜ੍ਹ ਆਉਣ ਤੋਂ ਪਹਿਲਾਂ ਕੋਈ ਪਲਾਨ ਕਰਕੇ ਤੇ ਧੁੱਸੀ ਬੰਨ੍ਹ ਮਜ਼ਬੂਤ ਕਰਦੇ, ਜਿਹਦੇ ਕਰਕੇ ਲੋਕਾਂ ਦਾ ਹੜ੍ਹਾਂ 'ਚ ਨੁਕਸਾਨ ਨਾ ਹੁੰਦਾ। ਦੂਜੀ ਗੱਲ ਕਿ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਸਾਰੇ ਲੋਕ ਲੱਗੇ, ਅਸੀਂ ਉਸ ਇਲਾਕੇ ਜੋ ਥੋਬਾ, ਤੰਗਈ, ਰਮਦਾਸ, ਰੂੜੇਵਾਲ, ਮਲਕਪੁਰ, ਉਹਨਾਂ ਪਿੰਡਾਂ ਦੇ ਵਾਸੀ ਆ।
ਉਹਨਾਂ ਪਿੰਡਾਂ 'ਚੋਂ ਅਸੀਂ ਆਏ ਜਿੱਥੇ ਅਸੀਂ ਪ੍ਰਭਾਵਿਤ ਹਾਂ। ਅਸੀਂ ਤਾਂ ਆਪਣੀ ਗੱਲ ਰੱਖਣ ਵਾਸਤੇ ਆਏ ਸੀ ਕਿ ਆਹ ਸਾਡੀਆਂ ਮੰਗਾਂ ਨੇ, ਇਹ ਮੁੱਖ ਮੰਤਰੀ ਤੱਕ ਤੇ ਪੰਜਾਬ ਦੀ ਸਰਕਾਰ ਤੱਕ, ਹਿੰਦੁਸਤਾਨ ਦੀ ਸਰਕਾਰ ਤੱਕ ਪੁੱਜਦੀਆਂ ਕੀਤੀਆਂ ਜਾਣ ਕਿ ਅੱਜ ਅਫਗਾਨਿਸਤਾਨ ਦੇ ਵਿੱਚ ਉੱਥੇ ਮੁਸ਼ਕਲ ਆਈ ਆ ਤੇ ਦੇਸ਼ ਨੇ ਉੱਥੇ 21 ਮੀਟਰਿਕ ਟਨ ਉੱਥੇ ਰਸਦ ਭੇਜਤੀ ਆ ਤੇ ਆਹ ਪੂਰਾ ਪੰਜਾਬ ਰੁੜ ਰਿਹਾ ਹੈ ਤੇ ਦੇਸ਼ ਦਾ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਮੂੰਹ ਨਹੀਂ ਖੋਲ ਰਿਹਾ ਤੇ ਮੁੱਖ ਮੰਤਰੀ ਖੇਖਣ ਕਰਕੇ ਭੁੰਜੇ ਬਹਿ ਕੇ ਰੋਟੀ ਖਾ ਕੇ ਤੇ ਜਾ ਕੇ ਉੱਥੇ ਕਹਿੰਦਾ ਮੈਂ ਬਿਮਾਰ ਹੋ ਗਿਆ। ਅਸੀਂ ਤਾਂ ਉਸ ਤਰਾਸਦੀ ਚੋਂ ਆਏ ਆ ਕਿ ਅਸੀਂ ਕੱਲ ਨੂੰ ਕਿਸੇ ਨੇ ਧੀ ਵਿਆਹੁਣੀ ਆ, ਕਿਸੇ ਨੇ ਬੱਚੇ ਦਾ ਇਲਾਜ ਕਰਾਉਣਾ ਹੈ, ਕਿਸੇ ਮਾਂ ਦਾ ਆਪਰੇਸ਼ਨ ਕਰਾਉਣਾ ਹੈ, ਸਾਡੀਆਂ ਫਸਲਾਂ ਸਾਰੀਆਂ ਰੁੜ ਗਈਆਂ। ਅਸੀਂ ਤਾਂ ਅੰਦਰੋਂ ਟੁੱਟੇ ਆ, ਸਾਡੇ ਤੇ ਵੱਡੇ ਮਾਨ ਸਨਮਾਨ ਨੂੰ ਸੱਟ ਵੱਜੀ ਆ। ਇਸ ਕਰਕੇ ਅਸੀਂ ਇਹ ਮੰਗ ਪੱਤਰ ਦੇਣ ਆਏ ਆ ਤੇ ਪ੍ਰਸ਼ਾਸਨ ਦੀ ਆਪਣੀ ਕਿਤੇ ਮਿਸ ਅੰਡਰਸਟੈਂਡਿੰਗ ਆ, ਜਿਹਦੇ ਕਰਕੇ ਹਾਲਾਤ ਪੁਲਿਸ ਪ੍ਰਸ਼ਾਸਨ ਨੇ ਬਣਾਏ ਆ।
ਸੋ ਸੂਬਾ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਪੂਰਾ ਸੂਬਾ, ਪਰਮਿੰਦਰ ਸਿੰਘ ਜੀ ਸਾਡੇ ਨਾਲ ਨੇ। ਸਰ, ਅੱਜ ਦਾ ਧਰਨਾ ਸੀਗਾ, ਇੱਕ ਧਰਨਾ ਅੱਜ ਦਾ ਲਾਇਆ ਸੀਗਾ ਕਿਸਾਨ ਜਥੇਬੰਦੀਆਂ ਵੱਲੋਂ। ਅੱਜ ਆਪਣੀ ਮੰਗਾਂ ਨੂੰ ਲੈ ਕੇ ਆਏ ਸੀਗੇ ਅਸੀਂ। ਮੰਗਾਂ ਤੋਂ ਬਾਅਦ ਅਸੀਂ ਥੋੜਾ ਅਗਰੈਸਿਵ ਵੀ ਹੋ ਗਏ ਕਿ ਤੋੜ ਭੰਨ ਵੀ ਸ਼ੁਰੂ ਹੋ ਗਈ ਤੁਹਾਡੇ ਨਾਲ, ਕਿ ਇਹ ਕੀ ਕਾਰਨ?
ਦੇਖੋ, ਅੱਜ ਦਾ ਜਿਹੜਾ ਪ੍ਰੋਗਰਾਮ ਸੀ ਉਹ ਸੂਬਾ ਕਮੇਟੀ ਦੇ ਕਰਕੇ ਦਿੱਤਾ ਸੀ। ਬੀਕੇਯੂ ਏਕਤਾ ਉਗਰਾਹਾਂ ਸੂਬਾ ਕਮੇਟੀ ਵੱਲੋਂ ਪੂਰੇ 23 ਜ਼ਿਲ੍ਹਿਆਂ ਦੇ ਵਿੱਚ 5 ਸਤੰਬਰ ਨੂੰ ਮੰਗ ਪੱਤਰ ਦਿੱਤੇ ਜਾਣੇ ਸੀ ਵੀ ਸਾਡਾ ਹੜ੍ਹਾਂ ਤੋਂ ਬਹੁਤ ਜ਼ਿਆਦਾ ਮੁਆਵਜ਼ਾ ਨੁਕਸਾਨ ਹੋਇਆ, ਸਾਨੂੰ 70,000 ਪਰ ਏਕੜ ਮੁਆਵਜ਼ਾ, ਸਾਡੀਆਂ ਲਿਮਟਾਂ ਦੇ ਲੋਨ ਵਿਆਜ ਮਾਫ ਕੀਤੇ ਜਾਣ, ਸਾਨੂੰ ਪਸ਼ੂਆਂ ਦਾ ਨੁਕਸਾਨ ਹੋਇਆ, ਸਾਡੇ ਘਰਾਂ ਦਾ ਨੁਕਸਾਨ ਹੋਇਆ, ਸਾਨੂੰ ਮੁਆਵਜ਼ਾ ਦਿੱਤਾ ਹੈ। ਇਸੇ ਕਰਕੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੀ ਲੋਕ ਜਿਹੜੇ ਪੀੜਤ ਲੋਕ ਉਹ ਵੀ ਆਏ, ਦੂਜੇ ਲੋਕ ਵੀ ਆਏ ਤੇ ਇੱਥੇ ਆਣ ਕੇ ਅਸੀਂ ਮੰਗ ਪੱਤਰ ਦੇ, ਪਰ ਸਾਨੂੰ ਪ੍ਰਬੰਧ ਵੱਲੋਂ ਪਹਿਲਾਂ ਕੱਲ ਵੀ ਗੱਲ ਹੋਈ ਸੀ ਵੀ ਕੋਈ ਨਾ ਕੋਈ ADC ਜਾਂ SDM level ਦਾ ਅਧਿਕਾਰੀ ਸਾਡੇ ਨਾਲ ਗੱਲ ਕਰੇ। ਸਾਡੀਆਂ ਮੰਗਾਂ ਨੇ, ਅਸੀਂ ਪ੍ਰਸ਼ਾਸਨ ਦੀ ਮਦਦ ਕਰਨਾ ਚਾਹੁੰਦੇ ਆ ਵੀ ਜਿਵੇਂ ਜਿੱਧਰੋਂ ਪਾਣੀ ਆ ਰਿਹਾ ਉਹ ਕਿੱਧਰਾਂ ਰੋਕਿਆ ਜਾਂਦਾ। ਅਸੀਂ ਇਲਾਕੇ ਦੇ ਲੋਕ ਆ, ਅਸੀਂ ਕਿਤੇ ਬਾਹਰੋਂ ਦੂਸਰੇ ਜ਼ਿਲ੍ਹਿਆਂ ਚੋਂ ਨਹੀਂ ਆਏ ਜਾਂ ਪਾਕਿਸਤਾਨ ਚੋਂ ਨਹੀਂ ਆਏ, ਅਸੀਂ ਉਸੇ ਇਲਾਕੇ, ਪੀੜਤ ਇਲਾਕੇ ਦੇ ਲੋਕ ਆ। ਸਾਡੀ ਮੰਗ ਸੀ, ਪਰ ਇੱਥੇ ਜਦੋਂ ਅਸੀਂ ਆਏ, ਅਸੀਂ 12:30 ਵਜੇ, 12 ਵਜੇ ਸਟੇਜ 11:30 ਸ਼ੁਰੂ ਕੀਤੀ, ਅਸੀਂ 12 ਵਜੇ ਐਲਾਨ ਕਰਤਾ ਵੀ ਕੋਈ SDM, ਕੋਈ ADC ਆਵੇ। ਅੱਜ ਅਧਿਕਾਰੀ ਕਹਿੰਦੇ ਵੀ ਕੋਈ ਤਹਿਸੀਲ, ਨਾਇਬ ਤਹਿਸੀਲਦਾਰ ਸਾਹਿਬ ਆਉਣਗੇ, ਕੋਈ ਵੱਡਾ ਅਧਿਕਾਰੀ ਨਹੀਂ ਹੈ। ਚਲੋ ਅਸੀਂ ਆਖਿਆ ਕੋਈ ਘੰਟਾ ਇੱਕ ਹੋਰ ਸਟੇਜ ਚਲਾ ਲੈਂਦੇ ਆ, ਤੁਸੀਂ ਸੱਦ ਲਓ, ਪਰ ਕਿਸੇ ਨੂੰ ਨਹੀਂ ਸੱਦਿਆ। ਮਜਬੂਰੀ ਬਣੀ ਸਾਡੀ ਵੀ ਸਾਨੂੰ DC ਦੇ ਬੂਹੇ ਅੱਗੇ ਜਾਣਾ ਪਿਆ। ਸਾਡਾ ਕੋਈ DC ਦੇ ਬੂਹੇ ਅੱਗੇ ਸਾਨੂੰ ਕੋਈ ਮਿਲਣਾ ਨਹੀਂ ਜਾ ਕੇ, ਪਰ ਸਾਡੀ ਗੱਲ ਜਾਣੀ ਚਾਹੀਦੀ ਆ ਵੀ DC Amritsar ਜਾਂ ਹੋਰ ਪ੍ਰਸ਼ਾਸਨ ਅੱਜ ਲੋਕਾਂ ਦੇ ਵਿੱਚ ਭੱਜੇ ਫਿਰਦੇ ਆ, ਐ ਕਰਨ ਦੇ, ਅੱਜ ਲੋਕ ਵੀ ਸਿਫਤਾਂ ਕਰ ਰਹੇ ਆ। ਚਲੋ ਐਜ਼ ਏ ਵੂਮਨ ਅਸੀਂ ਉਹਨਾਂ ਦੀ ਇੱਜ਼ਤ ਬਹੁਤ ਕਰਦੇ ਆ, ਚੰਗੇ ਲੇਡੀ ਨੇ, ਪਰ ਉਹਨਾਂ ਨੇ ਧਰਾਤਲ ਲੈਵਲ ਤੇ ਜਾਂ ਤੇ ਉਹਨਾਂ ਦੇ ਆਰਡਰਾਂ ਤੇ ਥੱਲੜਿਆਂ ਨੇ ਨਹੀਂ ਕੀਤਾ ਤੇ ਪਤਾ ਨਹੀਂ ਕੀ ਹੋਇਆ, ਡਰੇਨ ਕੋਈ ਨਹੀਂ ਸਾਫ਼ ਹੋਈ। ਜੇ ਅੱਜ ਡਰੇਨਾਂ ਸਾਫ਼ ਹੋਈਆਂ ਹੁੰਦੀਆਂ, ਦਰਿਆ ਨੂੰ ਸਾਫ਼ ਕੀਤਾ ਹੁੰਦਾ, ਥੋੜਾ ਬਹੁਤਾ ਵਿੱਚੋਂ ਕੱਢਿਆ ਹੁੰਦਾ ਜਿਹੜਾ ਵਿੱਚ ਰੁੱਖ ਰੁੱਕ ਪੈਂਦੇ ਨਾ, ਹੋਰ ਅੱਜ ਨੁਕਸਾਨ ਘੱਟ ਹੁੰਦਾ। ਪਰ ਅੱਜ ਨੁਕਸਾਨ ਜੋ ਹੋਇਆ ਵਾ ਭਾਖੜਾ ਡੈਮ ਦੀ ਨਲਾਇਕੀ ਕਰਕੇ ਤੇ ਪ੍ਰਸ਼ਾਸਨ ਦੀ ਨਲਾਇਕੀ ਕਰਕੇ ਅੱਜ ਬੜਾ ਵੱਡਾ ਨੁਕਸਾਨ ਪੰਜਾਬ ਦਾ ਹੋ ਗਿਆ। 5 ਸਾਲ ਲਈ ਉਹ ਇਲਾਕਾ ਪਿੱਛੇ ਚਲ ਗਿਆ, ਜਿਹਦਾ ਜ਼ਿੰਮੇਵਾਰ BBMB ਜੋ ਚਲਾਉਂਦੇ ਆ ਸਰਕਾਰਾਂ ਤੇ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਦਾ ਪ੍ਰਸ਼ਾਸਨ ਆ।
ਜਿਹੜਾ ਹੁਣ ਜਿਹੜਾ ਨੁਕਸਾਨ ਹੋ ਗਿਆ, ਜਿਹੜਾ ਚੀਜ਼ ਹੋ ਗਿਆ, ਮਗਰ ਜਿਹੜੇ ਹਾਲਾਤ ਹੈਗੇ ਨੇ ਅਸੀਂ ਉਹਨਾਂ ਨਾਲ ਜੂਝਦੇ ਪਏ ਹਾਂ, ਉਹਨਾਂ ਨੂੰ ਕਵਰ ਕਰੀਏ, ਉਹਨਾਂ ਦੇ ਤਰੀਕੇ ਨਾਲ ਚੱਲੀਏ। ਮਗਰ ਇਸ ਵੇਲੇ ਜਿਵੇਂ ਤੁਹਾਨੂੰ ਵੀ ਪਤਾ ਹੈਗਾ, ਸਾਰਾ ਪ੍ਰਸ਼ਾਸਨ ਲੋਕਾਂ ਦੀ ਮਦਦ ਦੇ ਲਈ ਲੱਗਾ ਹੋਇਆ, ਕਿਉਂਕਿ ਲੋਕ ਇਸ ਵੇਲੇ ਬਹੁਤ ਪ੍ਰਭਾਵਿਤ ਹੋਏ ਹੋਏ ਨੇ, ਮਗਰ ਉਸ ਤੋਂ ਬਾਅਦ ਵੀ ਅਸੀਂ ਲੋਕ ਇੱਥੇ ਧਰਨੇ ਤੇ ਬੈਠੇ ਹਾਂ।
ਨਹੀਂ, ਧਰਨਾ ਦੇਣਾ, ਵੇਖੋ, ਧਰਨਿਆਂ ਕਰਕੇ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਈ ਆ। ਧਰਨਿਆਂ ਕਰਕੇ ਹੀ ਤਿੰਨ ਕਾਲੇ।
ਉਹ ਤੁਹਾਡੀ ਉਹ ਬਿਲਕੁਲ ਠੀਕ ਹੈ, ਧਰਨੇ ਦੇਣੇ ਆ, ਧਰਨੇ ਦੇਣੇ ਬਣਦੇ ਨੇ, ਮਗਰ ਜਿਸ ਤਰ੍ਹਾਂ ਦੀ ਪਾਲਿਸੀ, ਜਿਸ ਤਰ੍ਹਾਂ ਦਾ ਟਾਈਮ ਸੀਗਾ, ਸਮੇਂ, ਮੇਰਾ ਕਹਿਣ ਦਾ ਮਤਲਬ ਸੀਗਾ ਕਿ ਉਹ ਸਮੇਂ ਨਹੀਂ ਸੀਗਾ।
ਵੇਖੋ ਸਮਾਂ, ਵੇਖੋ, ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਆ, ਪਰ ਸਰਕਾਰ ਜਿਹੜੀ ਸਰਕਾਰ, ਵੇਖੋ ਡਰਾਮੇ ਹੋ ਰਹੇ ਆ। ਮੁੱਖ ਮੰਤਰੀ ਡਰਾਮੇ ਕਰ ਰਿਹਾ, ਕਿੱਦਾਂ ਉਹ ਬੀਬੀ ਨੂੰ ਗਲ ਲਾ ਕੇ ਰੋਇਆ, ਬਾਅਦ ਚ ਵਰਕਰ ਨਿਕਲੀ, ਕਿੱਦਾਂ ਆਪਣੇ ਵਿੱਚ ਰੋਟੀ ਖਾ ਬਹਿ ਗਿਆ, ਬਾਅਦ ਚ ਰਾਤ ਨੂੰ ਹਿਆ ਤੋਂ। ਅਸੀਂ ਡਰਾਮਿਆਂ ਦਾ ਪਰਦਾਫਾਸ਼ ਕਰਨ ਆਏ ਆ। ਜਿਹੜਾ ਪ੍ਰਸ਼ਾਸਨ ਵੀ ਡਰਾਮੇ ਕਰ ਰਿਹਾ, ਪਹਿਲਾਂ ਇਹਨਾਂ ਨੇ ਜੇ ਕੁਝ ਕੀਤਾ ਹੁੰਦਾ ਤੇ ਫਿਰ ਅਸੀਂ ਆ ਨਾ ਹੁੰਦੇ। ਸਾਨੂੰ ਇਹਨਾਂ ਤੇ ਉੱਕਾ ਵਿਸ਼ਵਾਸ ਨਹੀਂ ਆ। ਇਹ ਸਿਰਫ ਤੇ ਸਿਰਫ ਨਾਲ ਇੱਕ ਕੈਮਰੇ ਵਾਲਾ ਤੇ ਨਾਲ ਇੱਕ ਅਫਸਰ ਤੇ ਨਾਲ ਬੋਡੀਗਾਰਡ ਲੈ ਕੇ ਤੁਰੇ ਫਿਰਦੇ ਆ। ਲੋਕਾਂ ਦਾ ਕੋਈ ਸਰੋਕਾਰ ਨਹੀਂ। ਇੱਥੇ ਪੰਜਾਂ ਸੱਤਾਂ ਪਿੰਡਾਂ ਦੇ ਲੋਕ ਖੜੇ ਆ ਜਿਹੜੇ ਆਂਦੇ ਸਾਡੇ ਪਿੰਡ ਦੇ ਵਿੱਚ ਕੋਈ ਅਧਿਕਾਰੀ ਨਹੀਂ ਪਹੁੰਚਿਆ।
ਸੋ ਤੁਸੀਂ ਦੇਖਿਆ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਆਪਣੀਆਂ ਹੱਕੀ ਮੰਗਾਂ ਦੇ ਲਈ, ਕਿਉਂਕਿ ਬਾੜ੍ਹ ਨਾਲ ਪ੍ਰਭਾਵਿਤ ਹੋਏ ਜਿਹੜੇ ਪਿੰਡ ਨੇ, ਉਹ ਲੋਕ ਇੱਥੇ ਪਹੁੰਚੇ ਹੋਏ ਸਨ, ਉਹਨਾਂ ਦੇ ਲਈ ਮੁਆਵਜ਼ੇ ਦੇ ਲਈ, ਉਹਨਾਂ ਦੇ ਮੁਆਵਜ਼ੇ ਦੇ ਲਈ, ਉਹਨਾਂ ਦੀ ਮਦਦ ਦੇ ਲਈ ਉਹ ਅੱਜ ਮੰਗ ਪੱਤਰ ਵੀ ਦੇਣਾ ਚਾਹੁੰਦੇ ਸਨ, ਪਰ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਮੰਗ ਪੱਤਰ ਲੈ ਨਹੀਂ ਪਾਇਆ। ਸੋ ਇਸ ਕਰਕੇ ਅਗਰੈਸਿਵ ਹੋ ਕੇ ਇਹਨਾਂ ਲੋਕਾਂ ਨੇ DC ਆਫਿਸ ਦੇ ਬਾਹਰ ਬੈਠ ਕੇ ਧਰਨਾ ਦਿੱਤਾ। ਉਸ ਤੋਂ ਬਾਅਦ ਤਹਿਸੀਲਦਾਰ ਨੇ ਆ ਕੇ ਇਹਨਾਂ ਕੋਲੋਂ ਮੰਗ ਪੱਤਰ ਲਿਆ।
ਹਾਂ, ਮੰਗ ਪੱਤਰ ਮੈਨੂੰ ਉੱਪਰ ਮਿਲਿਆ ਇਹਨਾਂ ਵੱਲੋਂ ਤੇ ਅਸੀਂ ਉਹ ਮੰਗ ਪੱਤਰ ਇਹ ਕਹਿੰਦੇ ਸਾਡਾ ਸੀਐਮ ਸਾਹਿਬ ਤੇ ਪੀਐਮ ਸਾਹਿਬ ਕੋਲੇ ਪਹੁੰਚਾ ਦਿਓ, ਉਹ ਅਸੀਂ ਜਲਦ ਤੋਂ ਜਲਦ ਪਹੁੰਚਾ ਦਾਂਗੇ। ਇਹਨਾਂ ਦੀਆਂ ਜੋ ਮੰਗਾਂ ਨੇ ਉਹਨਾਂ ਉੱਤੇ ਸਰਕਾਰ ਪੂਰੀ ਕਾਰਵਾਈ ਕਰੂਗੀ। ਹਾਂ, ਇਹਨਾਂ ਨੇ ਥੋੜਾ ਜਿਹਾ ਗਰਮ ਰਵੱਈਆ ਬਣਾਇਆ ਹੈ, ਤੋੜ ਭੰਨ ਕਰਕੇ ਅੰਦਰ ਵੜੇ ਨੇ, ਪਰ ਇਹਨਾਂ ਦੇ ਮਨ ਦੇ ਵਿੱਚ ਗੁੱਸਾ ਸੀਗਾ ਕਿ ਫਲੱਡ ਕਰਕੇ ਇਹਨਾਂ ਦਾ ਨੁਕਸਾਨ ਜ਼ਿਆਦਾ ਹੋਇਆ। ਅਸੀਂ ਸਮਝਦੇ ਹਾਂ ਨੁਕਸਾਨ ਹੋਇਆ, ਪ੍ਰਸ਼ਾਸਨ ਇਹਨਾਂ ਦਾ ਪੂਰੀ ਤਰ੍ਹਾਂ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ।
ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।